ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਹੈਗਾ ਜੀ ਗੁਰੂ ਅਰਜਨ ਦੇਵ ਜੀ ਦੇ ਸਹੀਦੀ ਦਿਹਾੜੇ ਦੇ ਸੰਬੰਧਿਤ ਨਗਰ ਕੀਰਤਨ, ਤੇ ਆਪਾਂ ਵੀ ਤਿਆਰ ਹੋ ਗਏ ਜੀ। ਸ਼ਾਮ ਨੂੰ ਸਾਡੇ ਅਗਵਾੜ ਵਿੱਚ ਆਊਗਾ ਨਗਰ ਕੀਰਤਨ, ਤੇ ਆਪਾਂ ਹੁਣ ਨਹਾ ਕੇ ਤਿਆਰ ਹੋ ਗਏ ਤੇ ਅਸੀਂ ਜਾਵਾਂਗੇ ਨਗਰ ਕੀਰਤਨ ਤੇ ਹੁਣ। ਤੇ ਤੁਸੀਂ ਵੀ ਦੇਖਿਓ ਜੀ ਨਗਰ ਕੀਰਤਨ ਦੇ ਦਰਸ਼ਨ ਕਰਿਓ ਤੁਸੀਂ ਵੀ। ਗੁਰੂ ਅਰਜਨ ਦੇਵ ਜੀ ਨੂੰ ਸਮਰਪਿਤ ਨਗਰ ਕੀਰਤਨ ਹੋ ਰਿਹਾ ਜੀ, ਤੇ ਪਾਠ ਪ੍ਰਕਾਸ਼ ਦਾ ਗੁਰਦੁਆਰਾ ਸਾਹਿਬ ਵਿਖੇ, ਗੁਰੂ ਰਾਮਦਾਸ ਗੁਰਦੁਆਰਾ ਸਾਹਿਬ ਵਿਖੇ ਪਾਠ ਪ੍ਰਕਾਸ਼ ਨੇ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਤਿਆਰ ਹੋ ਕੇ। ਤੁਸੀਂ ਵੀ ਕਰੋ ਦਰਸ਼ਨ ਮੇਲਾ। ਬਹੁਤ ਜ਼ਿਆਦਾ ਗਰਮੀ ਦੇ ਵਿੱਚ ਸੰਗਤਾਂ ਦਾ ਫੇਰ ਵੀ ਬਹੁਤ ਜ਼ਿਆਦਾ ਇਕੱਠ ਹੈ ਜੀ। ਸਰਦਾ ਭਾਵਨਾ ਜੁੜੀ ਹੋਈ ਹੈ ਸਾਰਿਆਂ ਦੀ। ਦੇਖੋ ਜੀ, ਸੱਥ ਵਿੱਚ ਇਕੱਠ ਪਹਿਲਾਂ ਹੋਇਆ ਹੋਇਆ ਬਾਬਾ ਜੀ ਦੇ ਸਵਾਗਤ ਕਰਨ ਵਾਸਤੇ ਨਗਰ ਵਾਸੀਆਂ ਦਾ ਗਵਾੜ ਵੱਲੋਂ ਠੰਡੇ ਪਾਣੀ ਦੀ ਤੇ ਜਲ ਜੀਰੇ ਦੀ ਸਬੀਲ ਲਾਈ ਹੋਈ ਹੈ ਆਪਣੇ ਅਗਵਾੜ ਵਾਲਿਆਂ ਦੀ। ਤੇ ਬੱਚੇ ਬੜੀ ਸਰਧਾ ਨਾਲ ਸੇਵਾ ਕਰ ਰਹੇ ਨੇ ਛੋਟੇ ਛੋਟੇ। ਨਗਰ ਕੀਰਤਨ ਦੇ ਇੰਤਜ਼ਾਰ 'ਚ ਸਾਰੀਆਂ ਸੰਗਤਾਂ ਖੜੀਆਂ ਨੇ ਜੀ।
ਦੇਖੋ ਜੀ, ਆਪਾਂ ਇਸ ਮਹੀਨੇ 'ਚ ਬਾਹਰ ਨਹੀਂ ਖੜ ਸਕਦੇ ਤੇ ਗੁਰੂ ਅਰਜਨ ਦੇਵ ਜੀ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ ਆਪਣੀ ਖਾਤਰ, ਬੰਦ ਬੰਦ ਕਟਾਇਆ, ਸੀਸ ਲਹਾਏ, ਖੋਪਰੀਆਂ ਤੇ ਚੜ੍ਹੇ, ਚਰਖੜੀਆਂ ਤੇ ਚੜ੍ਹੇ ਤੇ ਤੱਤੀਆਂ ਤਵੀਆਂ ਤੇ ਬੈਠੇ। ਅੱਜ ਤੱਤੀਆਂ ਤਵੀਆਂ ਵਾਲੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜੀ।
ਓਏ, ਉਹ ਕਿੰਨਾ ਕਰੰਟ ਲੱਗਦਾ ਦੂਜਾ ਉਹ ਵਾਲਾ ਜਿਹੜਾ
ਲਓ ਜੀ, ਤੇ ਟਰਾਲੀਆਂ ਮੂਹਰੇ ਆ ਗਈਆਂ ਦਾਣੇ ਪਵਾਉਣ ਵਾਲੀਆਂ ਤੇ ਪਾਣੀ ਛਿੜਕਣ ਵਾਲੀਆਂ। ਸੰਗਤਾਂ ਸਵਾਗਤ ਵਾਸਤੇ ਤਿਆਰ ਖੜੀਆਂ ਖੜੀਆਂ ਨੇ।
ਤੇ ਪਾਣੀ ਛਿੜਕਣ ਵਾਲੀਆਂ ਟੈਂਕੀਆਂ ਆ ਗਈਆਂ ਤੇ ਬੀਬੀਆਂ ਹੁਣ ਲਾ ਰਹੀਆਂ ਨੇ ਝਾੜੂ, ਝਾੜੂ ਦੀ ਸੇਵਾ ਕਰ ਰਹੀਆਂ ਨੇ। ਸੰਗਤ ਬਾਲਟੀਆਂ ਨਾਲ ਪਾਣੀ ਛਿੜਕ ਰਹੀ ਹੈ। ਸਭ ਜਿੰਨੀ ਕੁ ਸਰਦਾ ਜੀ ਬਿੱਤ ਅਨੁਸਾਰ ਸੇਵਾ ਕਰ ਰਹੇ ਨੇ ਸਾਰੇ, ਕਿਉਂਕਿ ਗਰਮੀ 'ਚ ਬਹੁਤ ਔਖਾ, ਗਰਮੀ ਵੀ ਬਹੁਤ ਜ਼ਿਆਦਾ ਹੈ। ਦੇਖੋ ਆਪਣੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਆਪਣੇ ਖਾਤਰ। ਤੇ ਪੰਜ ਪਿਆਰੇ ਆ ਰਹੇ ਨੇ, ਕਰੋ ਦਰਸ਼ਨ। ਪੰਜ ਪਿਆਰਿਆਂ 'ਚ ਗੁਰੂ ਗੋਬਿੰਦ ਸਿੰਘ ਜੀ ਹਾਜ਼ਰ ਨਾਜ਼ਰ ਹੁੰਦੇ ਆ ਜੀ। ਦਸਵੇਂ ਪਿਤਾ ਨੇ ਇਹਨਾਂ ਨੂੰ ਇਹਨਾਂ ਨੂੰ ਮਾਤੇ ਪਿਤਾ ਗੁਰੂ ਗੋਬਿੰਦ ਸਾਹਿਬ ਜੀ। ਖਾਲਸਾ ਜੀ ਖਾਲਸਾ ਦੇ ਮੱਥਾ ਟੇਕਦੇ ਨੇ। ਸਾਰੀ ਸੰਗਤ ਦਰਸ਼ਨ ਕਰ ਰਹੀ ਹੈ।
ਪਹੁੰਚਿਆ ਮਾਈ ਭਾਈ ਵੀਰ ਬਜ਼ੁਰਗ ਦਾ ਤੜਕੇ ਤੋਂ ਲੈ ਕੇ ਸਤਿਗੁਰੂ ਜੀ ਦੇ ਦਰਸ਼ਨ ਦਿਦਾਰੇ ਕਰਦੀਆਂ ਆਈਆਂ ਸੰਗਤਾਂ ਬੜੀ ਪ੍ਰੇਮ ਔਰ ਸ਼ਰਧਾ ਦੇ ਨਾਲ,
ਪਰਮਾਤਮਾ ਜੀ ਸੰਗਤ ਦੇ ਦਰਸ਼ਨ ਦਾ ਦਿਲ ਜਦਾ ਹੁੰਦੀ ਆ। ਸਹੇਲੀ ਅੱਜ ਬੀਬੀਆਂ ਫੇਰ ਆਈ ਹੋਈ ਵਾਸਤੇ।
ਕਿਉਂਕਿ ਇਹ ਜਿਹੜਾ ਸਮਾਂ ਮੇਰੇ ਸੱਚੇ ਪਾਤਸ਼ਾਹ ਦੇ ਗੁਰੂ ਗੁਰੂ ਦੇ ਪਿਆਰੇ ਆਪਾਂ ਕੋਟੀ ਕੋਟੀ ਦੇ ਸਾਰੀਆਂ ਸੰਗਤਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਨਾ ਰਹੀਆਂ ਨੇ।
ਮਾਸੀ ਹੋਰੀਆਂ ਆਈਆਂ ਨੇ ਲਾਉਂਦੀਆਂ ਨੇ।
ਸਾਰੀਆਂ ਸੰਗਤਾਂ ਦਾ ਬੜੀ ਪ੍ਰੇਮ ਔਰ ਸ਼ਰਧਾ ਦੇ ਨਾਲ ਸਾਡੇ ਵੀ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਭਾਈ ਨਗਰ ਕੀਰਤਨ ਸਜਾਇਆ ਗਿਆ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਇਹੋ ਜਿਹੇ ਕੰਮ ਗੁਰੂ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਲੈਣਾ ਔਰ ਆਪਾਂ ਬੜੇ ਪਿਆਰ ਸਤਿਕਾਰ ਨਾਲ, ਕਿਉਂਕਿ ਅੱਜ ਸਾਰੇ ਜਾਣੇ ਮਾਈ ਭਾਈ ਵੀਰ ਬਜ਼ੁਰਗ ਇਕੱਠੇ ਹੋ ਕੇ ਨਾਮ ਜਪੇ ਸਤਿਗੁਰੂ ਪਾਤਸ਼ਾਹ ਦਾ। ਤੜਕੇ ਤੋਂ ਲੈ ਕੇ ਸਾਰੀਆਂ ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ ਟਰੈਕਟਰ ਵਾਲਿਆਂ ਨੇ, ਹੋਰ ਜਿਹੜੇ ਗੁਰੂ ਪਿਆਰੇ ਨੇ ਗੱਤਕੇ ਵਾਲੇ ਨੇ ਔਰ ਸਾਰੇ ਨੇ ਭਾਈ ਸੇਵਾ ਕੀਤੀ ਹੈ, ਥਾਂ ਥਾਈ ਆਪੋ ਆਪਣੀ, ਔਰ ਸਾਰਿਆਂ ਦਾ ਔਰ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਔਰ ਬੇਨਤੀ ਹੈ ਵੀ ਜੱਥੇ ਨੂੰ ਪਹਿਲਾਂ ਉਹ ਫਿਰ ਸਮਾਂ ਲਾਉਣਗੇ।
ਸਤਿ ਸ੍ਰੀ ਅਕਾਲ।
ਇਹ ਮੈਨੂੰ ਦੱਸੋ ਵੀ ਭਾਈ ਗੁਰਦੁਆਰੇ ਤੋਂ ਆਇਆ ਤਾਂ ਨਹੀਂ ਗੁਰੂ ਪਿਆਰੇ ਗਾਹਾਂ ਲੰਘੇ ਕਿੰਨੇ, ਉਹ ਵੀ ਸਮਾਂ ਦੱਸ ਦਿਓ, ਦੋ ਕੁ ਮਿੰਟ ਭਾਈ ਉਹ ਵੀ ਲਾ ਲੈਣਗੇ। ਔਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਫੋਨ ਕਰੀਏ,
ਸੋ ਪਰਮ ਸਤਿਕਾਰ ਗੁਰੂ ਖਾਲਸਾ ਜੀ ਹਮਾਰੇ ਗਾਹ ਚੱਲਦੀ ਭਾਈ
ਫੋਨ ਕਰੀਏ, ਫੋਨ ਕਰੀਏ, ਫੋਨ ਨਾਲ
ਆਪਣਾ ਇੱਕ ਟਰੈਕਟਰ ਸਾਈਡ ਤੇ ਕਰ ਲਿਆ ਕਰ।
ਆ ਗਏ ਗੁਰਦੁਆਰੇ ਦੀਆਂ, ਆਪਾਂ ਤੋਂ ਪਹਿਲਾਂ ਆ ਗਏ ਸੀ।
ਮੈਂ ਤਾਂ ਕਰਦੀ ਆਈ ਆ। ਅੱਛਾ, ਮੈਂ ਕਿਹਾ ਮੈਂ ਚੱਲੂਗੀ ਤੇ ਫਿਰ ਦੱਸ ਤਾਂ ਦਿੰਦੀ।
ਇਹ ਪਿੱਛੋਂ ਪਾਲਕੀ ਸਾਹਿਬ ਦੇ ਨਾਲ ਆਏ ਆ।
ਮੈਂ ਤਾਂ ਫੋਨ ਇੰਨੇ ਕੀਤੇ ਕਿਸੇ ਦੇ ਸਭ ਦੇ ਬਿਜੀ ਆ ਰਹੇ ਸੀ, ਵੀਰਪਾਲ ਮਾਸੀ ਦਾ ਸਾਰੀਆਂ ਦਾ ਕਰਕੇ। ਅੱਛਾ, ਤੈਨੂੰ ਕੀਤੇ ਫਿਰ ਅਸੀਂ ਤਾਂ ਚਾਰ ਵਜੇ ਦੇ ਹੈ।
ਤੇ ਇਹ ਮੇਰੇ ਭਾਣਜੀ ਸੀ। ਸਾਰੇ
ਬੋਲੇ
ਆਪਾਂ ਸੀ ਗੁਰੂ ਘਰ ਤੱਕ ਦੇ ਨਾਲ
ਸੋ ਪਰਮ ਸਤਿਕਾਰ ਗੁਰੂ ਖਾਲਸਾ ਜੀ, ਆਵੋ ਧਿਆਨ ਦੇਵੋ, ਧਿਆਨ ਦੀ ਜ਼ਰੂਰਤ ਹੈ ਜਰਾ।
ਤੱਕ ਚੱਲਾਂਗੇ, ਇੱਕ ਪੜਾਅ ਰਹਿੰਦਾ।
ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਤਨ ਚੰਗ ਸੋਹੀ ਭੈ ਨਹੀਂ ਮਾਨੈ।
ਮੈਂ ਤਿੰਨ ਚਾਰ ਨੂੰ ਤਾਂ ਕਰਕੇ ਪਤਾ ਨਹੀਂ ਹੈਗਾ ਸਾਨੂੰ ਤਾਂ।
ਤੇ ਮੁੱਖ ਵਾਕਾਂ ਅਨੁਸਾਰ ਨਾਲ ਲੋਕ ਸੁਖੀ ਤੇ ਪਰਲੋਕ ਸਹਿਲੇ ਬਣਨਾ ਹੈ।
ਚੱਲੇ
ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਵੋ ਦੱਸਿਆ ਜਾਂਦਾ ਹੈ, ਕਹਿੰਦੇ ਆਜ਼ਾਦੀ ਲਈ ਲੜਨਾ ਇਸ਼ਕ ਹੈ ਸਾਡਾ, ਹਰ ਗੱਲ ਵਿੱਚ ਸਾਡੀ ਗੱਲ ਤਾਂ ਹੁੰਦੀ ਹੈ, ਇੱਕੋ ਜਿਹਾ ਨਹੀਂ ਰਹਿੰਦਾ ਸਮਾਂ ਜੱਗ ਉੱਤੇ, ਘੁੰਮ ਜਾਂਦੀ ਬ੍ਰਿਕਸ਼ ਦੀ ਛਾਂ ਹੁੰਦੀ ਹੈ।
ਜਾਵਾਂਗੇ ਜੀ ਪਾਲਕੀ ਸਾਹਿਬ।
ਹਰੀ ਚੰਦ ਨੇ ਸਰਾ ਸਦਾ ਪ੍ਰਵਾਨ ਕਰਦੇ, ਪੂਜਣ ਯੋਗ ਸ਼ਹੀਦਾਂ ਦੀ ਮਾਂ। ਧਰਤ ਨੂੰ ਤੋਲਿਆ ਜਾ ਸਕਦਾ, ਸਾਗਰ ਨੂੰ ਮਾਪਿਆ ਜਾ ਸਕਦਾ, ਗਿਣੇ ਜਾਂਦੇ ਨਹੀਂ। ਨਾਨਕ ਪਰ ਉਪਕਾਰ ਤੇਰੇ, ਚੰਦ ਤਾਰਿਆਂ ਨੂੰ ਗਿਣਿਆ ਜਾ ਸਕਦਾ। ਸੋ ਦੱਸਿਆ ਜਾਂਦਾ ਹੈ, ਕੁੜੀਆਂ ਵਾਂਗ ਵੀ ਅਸਾਂ ਚਲਾਏ ਚਰਖੇ।
ਅਤੇ ਸਤਿਗੁਰੂ ਜੀ ਦੀ ਸੇਵਾ ਮੁਕਰਾਈਆਂ ਹੋਈਆਂ ਸੰਗਤਾਂ ਔਰ ਤੜਕੇ ਤੋਂ ਲੈ ਕੇ ਸਤਿਗੁਰੂ ਜੀ ਦਾ ਰਾਜ ਜੀਵਨ ਦੀ ਅਰਦਾਸ ਕਰਦੀਆਂ ਹੋਈਆਂ ਆਪਾਂ ਪਹਿਲੇ ਬਸਤੀ ਚ ਪਹੁੰਚੀਆਂ ਸਾਰੀਆਂ ਸੰਗਤਾਂ ਬੜੇ ਪ੍ਰੇਮ ਔਰ ਸ਼ਰਧਾ ਦੇ ਨਾਲ।
ਘਰੇ ਚੱਲੇ ਆ।
ਬਸ ਭਾਈ ਕਿਉਂਕਿ ਗਰਮ ਕਰੋ, ਅੱਜ ਧੁੱਪ ਦਾ ਸਮਾਂ ਵੀ ਬੜਾ ਸੀ, ਪਰ ਉਧਰ ਵੀ ਸਮਾਂ ਸਤਿਗੁਰੂ ਪਾਤਸ਼ਾਹ ਨੇ ਹਾਜ਼ਰੀ ਸਾਰੀਆਂ ਸੰਗਤਾਂ ਦੀ ਤੜਕੇ ਤੋਂ ਲੈ ਕੇ ਦੇਖੀ ਸੰਗਤਾਂ ਔਰ ਜਿੰਨੀਆਂ ਵੀ ਨਾਲ ਰਹੀਆਂ।
ਤੇਰੀ ਕੁੱਲੀ ਦੇ ਵਿੱਚ ਤੇ ਰਾਣੀਏ, ਤੇਰੀ ਕੁੱਲੀ ਦੇ ਵਿੱਚ ਤੇ ਰਾਣੀਏ, ਜਿਹਨੇ ਜੀ ਸ਼ੀਤਾ ਸਿੰਘਾਂ ਦੇ ਸਰਦਾਰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਮਨ ਨੂੰ ਭਾਵੇ।
ਵਾਹਿਗੁਰੂ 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 ਸਾਹਿਬ। ਗੁਰੂ ਅਰਜਨ ਦੇਵ ਗੁਰੂ ਅਰਜਨ ਰਹਿੰਦੇ ਰਹਿੰਦੇ ਦਰਿਆ ਵਿੱਚ ਦੀਨ ਕਰੀ ਜੇ ਤੋ ਨਿਰਵਾਣੀ। ਗੁਰੂ ਅਰਜਨ ਗੁਰੂ ਅਰਜਨ ਕੁਰਬਾਨੀ।
ਉਹਨਾਂ ਨੇ ਕਰਤੀ ਸੈਂਡ।
ਜੋਤੀ ਅੰਦਰ ਜੋਤ ਸਮਾਣੀ। ਜੋਤੀ ਅੰਦਰ ਜੋਤ ਸਮਾਣੀ, ਰਹਿੰਦੇ ਗੁਰ ਦਰਿਆ ਵਿੱਚ।
ਆ ਬੋਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ
ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤ ਨੇ ਸਾਵਧਾਨ ਰਹਿਣਾ ਹੈ ਤੇ ਸਤਿਗੁਰਾਂ ਦੀ ਸਰੂਪ ਲੈ ਕੇ ਚੱਲਾਂਗੇ।
ਹਾਂ।
ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਉਹਨਾਂ ਨੇ ਸੇਵਾਵਾਂ ਨਿਭਾਈਆਂ ਹਨ। ਸਤਿਨਾਮ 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 ਜੀ
ਵਾਹਿਗੁਰੂ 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 ਜੀ। ਜਪੋ ਨਾਮ ਸਤਿਨਾਮ ਸਤਿਨਾਮ ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਲਓ ਜੀ, ਹੁਣ
ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਾਂ ਗੁਰੂ ਘਰ ਵਿਖੇ ਲਿਆਂਦਾ ਬੜੇ ਸਤਿਕਾਰ ਨਾਲ, ਪਿਆਰੇ ਨਾਲ, ਸੰਗਤ ਨਾਲ, ਬੜੀ ਸ਼ਰਧਾ ਨਾਲ ਲੈ ਕੇ ਆਏ।
ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਜੀ, ਵਿਕਰਮ ਗੁਰੂ ਤੇ ਬੜੇ ਸਤਿਕਾਰ ਨਾਲ ਇਹਨਾਂ ਨੂੰ ਸੱਚਖੰਡ ਦੇ ਵਿੱਚ ਬਿਰਾਜਮਾਨ ਕੀਤਾ ਗਿਆ ਜੀ ਤੇ ਅਰਦਾਸ ਕੀਤੀ ਬੰਦੀ ਸਿੰਘਾਂ
ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ।
ਤੇ ਇਸ ਜਗ੍ਹਾ ਤੇ ਆਏ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਹੁਤ ਹੀ ਸੋਹਣਾ ਨਗਰ ਕੀਰਤਨ ਸਾਰਾ ਦਿਖਾ ਤਾ ਤੇ ਆਪਣੀ ਵੀਡੀਓ ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ।
ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ।
ਇਸ
ਬੋਲੇ
ਨਗਰ ਕੀਰਤਨ ਸਮਾਂ ਲਾਈਕ ਲਿਆਂਦਾ ਗਿਆ ਜੀ।
ਸੋ ਨਿਹਾਲ।
ਬਹੁਤ ਹੀ ਸਮਾਂ ਲੋਕਾਂ ਕੋਲ ਘੱਟ ਤੇ ਆਪਾਂ ਵੀਡੀਓ ਉਹਨਾਂ ਤੱਕ ਪਹੁੰਚਾ ਸਕੀਏ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਸਮੂਹ ਸੰਗਤ ਦਾ।
ਆਪਣੀ ਵੀਡੀਓ ਜੇ ਵਧੀਆ ਲੱਗੀ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ।